ਸਤਿ ਸ਼੍ਰੀ ਅਕਾਲ ਜੀ। ਆਪਾਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਕਲਿੱਪ ਸ਼ੇਅਰ ਕਰਦੇ। ਦੇਖੋ, ਕਾਟਨ ਦਾ ਸੂਟ ਹੈ, ਇਹਦੇ ਨਾਲ ਆਪਾਂ ਨੇ ਦੁਪੱਟਾ ਰੈਡੀ ਕੀਤਾ ਹੈਗਾ। ਬਹੁਤ ਸੋਹਣੇ ਸਟੱਫ ਦਾ ਦੁਪੱਟਾ ਹੈਗਾ। ਦੇਖੋ ਕਿੰਨਾ ਸੋਹਣਾ ਸੂਟ ਹੈ। ਤੇ ਆਪਾਂ ਇਸ ਤਰ੍ਹਾਂ ਦੇ ਸੂਟ ਰੈਡੀ ਕੀਤੇ ਨੇ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਤਾਂ ਕਿ ਅਗਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਅਗਲਾ ਕਲਰ ਦੇਖੋ, ਕਿੰਨਾ ਸੋਹਣਾ ਪ੍ਰਿੰਟ ਸੂਟ ਹੈ। ਇਹ ਵੀ ਦੁਪੱਟਾ ਨਾਲ ਰੈਡੀ ਕੀਤਾ ਹੈਗਾ। ਤੇ ਦੇਖੋ ਕਿੰਨਾ ਸੋਹਣਾ ਦੁਪੱਟਾ ਰੈਡੀ ਹੋਇਆ ਵੇ। ਤੇ ਆਪਾਂ ਕਿਸੇ ਕਸਟਮਰ ਦਾ ਔਡਰ ਦੇਣਾ ਸੀਗਾ, ਮੈਂ ਕਿਹਾ ਚੱਲ ਛੇਤੀ ਤੋਂ ਛੇਤੀ ਆਪਾਂ ਸੋਹਣੇ ਸੂਟਾਂ ਦੀ ਵੀਡੀਓ ਭੈਣਾਂ ਨੂੰ ਵੀ ਛੋਟੀ ਜਿਹੀ ਦਿਖਾ ਦਈਏ। ਤੇ ਇਹ ਵਾਲਾ ਪ੍ਰਿੰਟ ਸੂਟ ਹੈ, ਇਹਦੇ ਨਾਲ ਇਹ ਵਾਲਾ ਦੁਪੱਟਾ ਹੈਗਾ। ਦੁਪੱਟਾ ਤੁਸੀਂ ਮਹਿੰਗਾ ਸਸਤਾ ਜਿਹੋ ਜਿਹਾ ਵੀ ਸਟੱਫ ਲਵਾਉਣਾ ਹੈਗਾ, ਤੁਸੀਂ ਉਹੋ ਜਿਹਾ ਵੀ ਤਿਆਰ ਕਰਕੇ ਦੇਵਾਂਗੇ। ਤੇ ਅਗਲੇ ਦੇਖੋ, ਇੱਕ ਇਹ ਵਾਲਾ ਹੈਗਾ ਸੂਟ। ਇਹ ਆਪਾਂ ਨੇ ਪਤਾ ਨਹੀਂ ਮੈਨੂੰ ਇੱਥੋਂ ਲੱਭਿਆ ਨਹੀਂ ਹੈਗਾ, ਮੈਂ ਬਾਅਦ ਦੇ ਵਿੱਚ ਇਹ ਅਗਲੀ ਵੀਡੀਓ ਦੇ ਵਿੱਚ ਇਹ ਸੂਟ ਦੀ ਵੀਡੀਓ ਵੀ ਪਾ ਦਾਂਗੀ। ਮੇਰੇ ਕੋਲ ਦੁਪੱਟਾ ਹੈਗਾ ਕੱਲ੍ਹ, ਮੈਂ ਤੁਹਾਨੂੰ ਚੱਲ ਦਿਖਾਈ ਦਿੰਦੀ ਕਿੰਨਾ ਸੋਹਣਾ ਦੁਪੱਟਾ ਰੈਡੀ ਹੋਇਆ। ਇਹ ਸਾਰੇ ਪਾਰਸਲ ਜਾ ਰਹੇ ਨੇ। ਦੇਖੋ, ਇਹ ਵਾਲੇ ਸੂਟ ਨੇਗੇ ਤੇ ਤਾਂ ਕਰਕੇ ਆਪਾਂ ਛੇਤੀ ਛੇਤੀ ਇਹ ਕਲਿੱਪ ਬਣਾਈ ਹੈ। ਹੁਣ ਆਪਾਂ ਤੁਹਾਨੂੰ ਅਗਲੇ ਸੂਟਾਂ ਨਾਲ ਵਧੀਆ ਵੀਡੀਓ ਹੋਰ ਦੇਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਕਿ ਮੇਰੀਆਂ ਸਾਰੀਆਂ ਭੈਣਾਂ ਇਹ ਸੋਹਣੇ ਸੋਹਣੇ ਸੂਟ ਦੇਖ ਲਿਆ ਕਰਨ। ਤੇ ਆਹ ਆਪਾਂ ਕਾਟਨ ਦੇ ਦੁਪੱਟੇ ਲਾ ਕੇ ਸੂਟ ਰੈਡੀ ਕੀਤੇ ਨੇ। ਇਹ ਕਾਟਨ ਦੇ ਦੁਪੱਟਿਆਂ ਨਾਲ ਆਪਾਂ ਸੂਟ ਦੇ ਰਹੇ ਹਾਂ। ਜੇ ਤੁਸੀਂ ਸਾਨੂੰ ਭੇਜਣਾ ਹੈਗਾ ਔਡਰ ਤਾਂ ਆਪਣਾ ਨੰਬਰ ਹੈਗਾ 62816507। ਧੰਨਵਾਦ। ਅਗਲੀ ਵੀਡੀਓ ਦੇਖਣ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ।